ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਬਾਨੀ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਿੱਖ ਭਾਈਚਾਰੇ ਨੂੰ, ਕੁੱਲ ਲੁਕਾਈ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਪ੍ਰਣ ਕਰੀਏ ਕਿ ਉਹਨਾਂ ਦੀਆਂ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਮਲੀ ਜਾਮਾ ਪਹਿਨਾਈਏ ਤੇ ਉਹਨਾਂ ਵੱਲੋਂ ਦਿਖਾਏ ਹੋਏ ਰਸਤੇ ਦੇ ਪੰਧੀ ਬਣੀਏ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਨਾਲ ਹੋਇਆ ਧਰੋਹ, ਪੰਜਾਬ ਦੇ ਵਿੱਚ ਫੈਲਾਈ ਜਾ ਰਹੀ ਨਫ਼ਰਤ, ਉਹਦੇ ਉੱਤੇ ਗੱਲ ਕਰਾਂਗੇ। ਕੁਝ ਗੱਲਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਾਂਗੇ। ਇਹ ਕਰਪਟ ਸਿਸਟਮ ਦੇ ਖਿਲਾਫ ਅੱਜ ਦੇ ਦਿਨ ਸਾਨੂੰ ਪ੍ਰਣ ਕਰਨਾ ਚਾਹੀਦਾ ਕਿ ਪੰਜਾਬ ਦਾ ਬਸ਼ਿੰਦਾ, ਹਰ ਵਾਸੀ, ਹਰ ਬੱਚਾ, ਹਰ ਨੌਜਵਾਨ ਇਹਨਾਂ ਭ੍ਰਿਸ਼ਟ ਅਫਸਰਾਂ ਤੇ ਲੀਡਰਾਂ ਦੇ ਖਿਲਾਫ ਇੱਕ ਲਾਮਬੰਦ ਲੜਾਈ ਲੜੀਏ, ਤਾਂ ਜੋ ਪੰਜਾਬ ਦੇ ਨਾਲ ਅਸੀਂ ਆਪਣਾ ਫਰਜ਼ ਨਿਭਾਈਏ। ਪੰਜਾਬੀ ਹਾਂ, ਪੰਜਾਬ ਦਾ ਖਾਂਦੇ ਹਾਂ, ਪੰਜਾਬ 'ਚ ਜੰਮੇ ਹਾਂ, ਪੰਜਾਬ ਲਈ ਜਿਊਈਏ, ਪੰਜਾਬ ਲਈ ਮਰੀਏ, ਕੌਮ ਲਈ ਜਿਊਈਏ, ਕੌਮ ਲਈ ਮਰੀਏ। ਹੁਣ ਆਪਾਂ ਅੱਜ ਪਹਿਲੀ ਗੱਲ ਕਰਾਂਗੇ ਕਿ ਡੀਆਈਜੀ ਭੁੱਲਰ ਦੇ ਫੜੇ ਜਾਣ ਤੋਂ ਬਾਅਦ ਕੁਝ ਹੋਰ ਅਫਸਰਾਂ ਦੇ ਨਾਂ ਸਾਹਮਣੇ ਆਏ ਆ। ਉਹਦੇ ਦਲਾਲ ਨੇ ਬਹੁਤ ਕੁਝ ਜਿਹੜਾ ਸੀਬੀਆਈ ਨੂੰ ਦੱਸਿਆ। ਮੈਂ ਉਮੀਦ ਕਰਦਾ ਕਿ ਸੀਬੀਆਈ ਦਾ ਬਹੁਤ ਵੱਡਾ ਅਹਿਸਾਨ ਹੋਊਗਾ ਕਿ ਇਹਨਾਂ ਮਗਰਮੱਛਾਂ ਨੂੰ ਨੰਗੇ ਕਰਕੇ ਲੋਕਾਂ ਦੇ ਸਾਹਮਣੇ ਲਿਆਉਣ। ਇੱਕ ਕਾਨੂੰਨ ਇਹੋ ਜਿਹਾ ਬਣਨਾ ਚਾਹੀਦਾ ਕਿ ਇਹੋ ਜਿਹੇ ਭ੍ਰਿਸ਼ਟ ਅਫਸਰਾਂ ਦੀ ਜਾਇਦਾਦ ਜਿਹੜੀ ਆ ਤੁਰੰਤ ਜਿਹੜੀ ਹੈਗੀ ਆ ਕੁਰਕ ਕਰਕੇ ਉਹ ਪੈਸਾ ਜਿਹੜਾ ਹੈਗਾ ਦੇਸ਼ ਦੀ ਭਲਾਈ ਵਾਸਤੇ, ਪੰਜਾਬ ਦੀ ਭਲਾਈ ਵਾਸਤੇ, ਗਰੀਬਾਂ ਦੀ ਭਲਾਈ ਵਾਸਤੇ ਖਰਚਿਆ ਜਾਣਾ ਚਾਹੀਦਾ, ਕਿਉਂਕਿ ਲੁੱਟਿਆ ਵੀ ਤਾਂ ਇਹਨਾਂ ਨੇ ਉੱਥੋਂ ਹੀ। ਦੂਸਰੀ ਗੱਲ, ਜਿਹੜਾ ਵੀ ਕੋਈ ਸਰਕਾਰੀ ਅਫਸਰ, ਸਰਕਾਰੀ ਕਰਮਚਾਰੀ ਆਪਣੀ ਡਿਊਟੀ ਦੇ ਨਾਲ ਕੋਈ ਵਪਾਰ ਕਰਦਾ, ਕੋਈ ਹੋਰ ਕਾਰੋਬਾਰ ਕਰਦਾ, ਉਹਨੂੰ ਤੁਰੰਤ ਨੌਕਰੀ ਤੋਂ ਫਾਰਗ ਕਰ ਦੇਣਾ ਚਾਹੀਦਾ। ਪਰ ਇੱਥੇ ਪਿਛਲੇ ਸਮੇਂ ਦੇ ਵਿੱਚ ਬਹੁਤ ਧੱਜੀਆਂ ਉੱਡੀਆਂ, ਕਿਉਂਕਿ ਲੀਡਰ, ਅਫਸਰ, ਹੁਣ ਇੱਕ ਸਾਧ ਫੇਰ ਚਰਚਾ 'ਚ ਆਇਆ। ਇਹ ਤਿੰਨੇ ਜਿਹੜਾ ਤਿੰਨਾਂ ਦਾ ਗੱਠਜੋੜ ਆ, ਪੁਜਾਰੀ, ਵਪਾਰੀ, ਅਧਿਕਾਰੀ, ਅਧਿਕਾਰੀ, ਪੁਜਾਰੀ, ਵਪਾਰੀ ਤੇ ਦਰਬਾਰੀ, ਇਹਨਾਂ ਚਾਰਾਂ ਦਾ ਜਿਹੜਾ ਗੱਠਜੋੜ ਆ, ਇਹ ਸਾਨੂੰ ਬਹੁਤ ਮਹਿੰਗਾ ਪਿਆ। ਹੁਣ ਇੱਕ ਸਾਧ ਦੀ ਫੇਰ ਵਾਇਰਲ ਹੋ ਰਹੀ ਆ ਵੀ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੁਰਸੀ ਡਾਹ ਕੇ ਬੈਠਾ। ਇਹ ਕੋਈ ਇਹਦੀ ਨਵੀਂ ਗੱਲ ਨਹੀਂ ਗੀ। ਇਹਨੇ ਮੂਲ ਮੰਤਰ ਸਾਹਿਬ ਦਾ ਸੁਲਤਾਨਪੁਰ ਲੋਧੀ, ਉਹ ਬੀਬੀ ਜਗੀਰ ਕੌਰ ਹੁਣ ਦੱਸ ਚੁੱਕੀ ਆ, ਪਹਿਲਾਂ ਉਹ ਨਹੀਂ ਬੋਲੀ, ਹੁਣ ਉਹਨੇ ਜ਼ਰੂਰ ਦੱਸਿਆ।
ਫਿਰ ਇਹਦੀਆਂ ਤੁਹਾਨੂੰ ਮੈਂ ਪਿੱਛੇ ਇਹਨਾਂ ਦੀਆਂ ਤੁਹਾਨੂੰ ਵੀਡੀਓ ਮੇਰੀਆਂ ਪਈਆਂ, ਇਹਨਾਂ ਦੇ ਆਪਣੇ ਰਿਸ਼ਤੇਦਾਰ ਕਿੱਡੇ ਕਿੱਡੇ ਸਮਗਲਰ ਆ। ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ ਦਾ ਸਕਾ ਭਾਣਜਾ ਚਿੱਟੇ ਦੇ ਕੇਸ ਦੇ ਵਿੱਚ ਕੈਦ ਕੱਟ ਕੇ ਆਇਆ। ਉਹ ਵੀ ਕੋਈ ਨਿੱਕੀ ਮੋਟੀ ਰਿਕਵਰੀ ਨਹੀਂ, ਫੜਨ ਲੱਗਿਆ ਤਿੰਨ ਮੁੰਡੇ ਮਾਰਤੇ ਸੀ ਉਹਨੇ ਉੱਤੇ ਗੱਡੀ ਚੜ੍ਹਾ ਕੇ ਆਪਦੀ। ਕੈਦ ਕੱਟ ਕੇ ਆਇਆ 10 ਸਾਲ ਦੇ ਕਰੀਬ। ਇਹਦਾ ਸਕਾ ਭਾਣਜਾ, ਉਹਦੇ ਉੱਤੇ ਅਕਾਲੀ ਮੰਤਰੀ ਦਾ ਹੱਥ, ਮੋਗੇ ਵਾਲੇ ਦਾ। ਹੁਣ ਤਿੰਨੇ ਜੁੜ ਗਏ, ਪੁਜਾਰੀ ਸਾਧ, ਦਰਬਾਰੀ ਮਿਨਿਸਟਰ ਜੀ ਹੋ ਗਏ ਤੇ ਸਮਗਲਰ ਹੋ ਗਿਆ ਜਿਹੜਾ ਸਰਪੰਚ ਸੀ ਉਸ ਪਿੰਡ ਦਾ, ਤੇ ਵਪਾਰ ਨਸ਼ੇ ਦਾ ਸੀ। ਹੁਣ ਤਿੰਨਾਂ ਦਾ ਵਪਾਰ ਸਾਂਝਾ ਤੇ ਜਿਹੜਾ ਉੱਤੇ ਸਰਪ੍ਰਸਤੀ ਸੀਗੀ ਉਹ ਦਰਬਾਰੀ ਦੀ ਸੀ, ਪੁਜਾਰੀ ਦਾ ਰਿਸ਼ਤੇਦਾਰ ਆ, ਪੁਜਾਰੀ ਦਾ ਕੁੰਡਾ ਦਰਬਾਰੀ ਉੱਤੇ ਆ ਤੇ ਅਧਿਕਾਰੀ ਜੇਬ 'ਚ ਸੀ, ਅਧਿਕਾਰੀ ਮਹੀਨੇ ਲੈਂਦੇ ਸੀ। ਫਿਰ ਰਾਣੂ ਵਾਲਾ ਕੇਸ ਤੁਹਾਡੇ ਸਾਹਮਣੇ ਪਿਆ, ਉਹਦੇ 'ਚ ਨਾਨਕਸਰ ਵਾਲੇ ਸਾਧ ਦਾ ਸਕਾ ਭਾਣਜਾ, ਉੱਥੋਂ ਰਿਕਵਰੀ ਹੁੰਦੀ ਆ। ਇਹ ਲੋਕਾਂ ਦਾ ਸਾਨੂੰ ਕਦੋਂ ਜਾਗਾਂਗੇ ਅਸੀਂ ਇਹਨਾਂ ਦੇ ਖਿਲਾਫ? ਹੁਣ ਰਾਜੇ ਵੜਿੰਗ ਦੀ ਇੱਕ ਜਿਹੜੀ ਵੀਡੀਓ ਆ ਉਹਦੀ ਵਾਇਰਲ ਹੋ ਰਹੀ ਹੈ, ਸਾਬਕਾ ਗ੍ਰਹਿ ਮੰਤਰੀ ਭਾਰਤ ਸਰਕਾਰ ਸਰਦਾਰ ਬੂਟਾ ਸਿੰਘ ਦੇ ਪ੍ਰਤੀ ਅਸੀਂ ਵੀ ਨਿੰਦਿਆ ਕਰਦੇ ਹਾਂ, ਜਾਤੀ ਤੌਰ ਦੇ ਉੱਤੇ ਕਿਸੇ ਨੂੰ ਜਲੀਲ ਕਰਨਾ, ਪਰ ਉਹਦੇ ਸਬੰਧ ਵਿੱਚ ਕੇਸ ਦਰਜ ਵੀ ਹੋ ਗਿਆ, ਉਹਨੇ ਮੁਆਫੀ ਵੀ ਮੰਗ ਲਈ। ਤੇ ਮੈਂ ਤੁਹਾਡੇ ਨਾਲ ਕਾਫੀ ਸਮਾਂ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ, ਉਹ ਵੀਡੀਓ ਬਹੁਤ ਵਾਰੀ ਵਾਇਰਲ ਹੋਈ ਸੀ ਕਿ ਇਹ ਲੋਕ ਜਦੋਂ ਸੱਤਾ 'ਚ ਆਉਂਦੇ ਆ, ਜਦੋਂ ਇਹਨਾਂ ਦੇ ਹੱਥ 'ਚ ਪਾਵਰ ਆ ਜਾਂਦੀ ਹੈ, ਕਿੰਨੇ ਹੰਕਾਰ 'ਚ ਹੁੰਦੇ ਆ, ਕਿੱਡੇ ਵੱਡੇ ਹੰਕਾਰੀ ਹੁੰਦੇ ਆ। ਹੁਣ ਪਹਿਲਾਂ ਮੈਂ ਛੋਟੀ ਜਿਹੀ ਗੱਲ ਕਰ ਲਵਾਂ ਵੀ ਬੂਟਾ ਸਿੰਘ ਵਾਲੇ ਬਿਆਨ ਦੇ ਉੱਤੇ ਚਾਰ ਪੰਜ ਬੰਦੇ ਆ ਜਿਨ੍ਹਾਂ ਨੂੰ ਜਨਰਲ ਕੈਟਾਗਰੀ ਤੇ ਜੱਟਾਂ ਦੇ ਖਿਲਾਫ ਫੋਬੀਆ। ਉਹ ਬੋਲਦੇ ਰਾਜੇ ਵੜਿੰਗ ਦੇ ਬਿਆਨ ਦੇ ਖਿਲਾਫ, ਪਰ ਨਫ਼ਰਤ ਆਪਣੀ ਜਿਹੜੀ ਆ ਜੱਟਾਂ ਦੇ ਖਿਲਾਫ ਜਿਹੜੀ ਆ ਉਗਲ ਰਹੇ ਆ, ਜ਼ਹਿਰ ਉਗਲ ਰਹੇ ਹੋ, ਉਹਨਾਂ ਤੇ ਕੋਈ ਨਹੀਂ ਬੋਲਦਾ। ਇਹਨਾਂ ਘਟਨਾ ਦੇ ਵਿੱਚ ਦੋ ਘਟਨਾਵਾਂ ਪੰਜਾਬ ਦੀਆਂ ਜਿਹੜੀਆਂ, ਇੱਕ ਤਾਂ ਕਰਪਸ਼ਨ ਵਾਲਾ ਕੇਸ, ਦੂਜਾ ਪੰਜਾਬੀ ਯੂਨੀਵਰਸਿਟੀ ਜਿਹਦੀ ਸੈਨੇਟ ਖਤਮ ਕੀਤੀ, ਉਹਦੇ ਤੇ ਕੋਈ ਨਹੀਂ ਬੋਲਦਾ। ਤੁਹਾਡਾ ਇੱਕ ਇੱਕ ਕਰਕੇ ਸਰੋਤ ਲੁੱਟਿਆ ਗਿਆ। ਪਹਿਲਾਂ ਭਾਖੜਾ ਬੋਰਡ, ਮੈਨੇਜਮੈਂਟ ਬੋਰਡ ਜਿਹੜਾ ਪ੍ਰਬੰਧਕੀ ਬੋਰਡ ਆ, ਪੰਜਾਬ ਦੀ ਧਰਤੀ ਤੇ ਅਦਾਰਾ ਇਹ, ਯੂਨੀਵਰਸਿਟੀ ਸਾਡਾ ਪੰਜਾਬ ਦਾ ਅਦਾਰਾ, ਕੋਈ ਨਹੀਂ ਬੋਲ ਰਿਹਾ। ਹੁਣ ਕਰਪਸ਼ਨ ਦਾ ਜਿਹੜਾ ਹੈਗਾ ਉਹ ਵੀ ਉਹ ਰੁਲ ਗਿਆ ਵਿੱਚ ਹੀ। ਪਤਾ ਤੇ ਇਹ ਲੱਗਾ ਵੀ 2.5 ਦਰਜਨ ਦੇ ਕਰੀਬ ਜਿਹੜੇ ਅਫਸਰ ਤੇ ਲੀਡਰ ਇਹ ਉਹਨਾਂ ਦੀ ਜਾਂਚ ਦੇ ਘੇਰੇ 'ਚ ਆ ਚੁੱਕੇ ਆ, ਹੈਗੇ ਨਾ, ਬਖਸ਼ਿਆ ਨਹੀਂ ਜਾਣਾ ਚਾਹੀਦਾ, ਇਹਨਾਂ ਨੂੰ ਫਾਂਸੀ ਦਾ ਸਜ਼ਾ ਹੋਣੀ ਚਾਹੀਦੀ। ਫਾਸਟ ਟਰੈਕ 'ਚ ਇਹਨਾਂ ਦੇ 3 ਮਹੀਨਿਆਂ 'ਚ ਨਿਬੜਨ ਕੇਸ ਸਮਗਲਿੰਗ ਦੇ, ਕਰਪਸ਼ਨ ਦੇ। ਤੇ ਜਿਨ੍ਹਾਂ ਲੋਕਾਂ ਨੇ ਹੁਣ ਗੱਲ ਤਾਂ ਇਹ ਵੀ ਜਾਂਚ ਇਹਨਾਂ ਦੇ ਖਿਲਾਫ ਕਰਨ ਵਾਲੇ ਜਿਹੜੇ ਅਫਸਰ ਹੈ, ਹੁਣ ਚੰਡੀਗੜ੍ਹ ਦੇ ਨੇੜੇ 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 ਕਿਹੜਾ ਲੀਡਰ ਹੈ ਤੇ ਕਿਹੜਾ ਅਫਸਰ ਹੈ ਜਿਹਨੇ ਉੱਥੇ ਜ਼ਮੀਨਾਂ ਤੇ ਕਬਜ਼ੇ ਕਰਕੇ ਆਪਦੇ ਫਾਰਮ ਨਹੀਂ ਬਣਾਏ? ਕਿਹਨੇ ਨਹੀਂ ਬਣਾਏ? ਕੀ ਉਹ ਜਾਂਚ ਕਰ ਲੈਣਗੇ ਇਹੋ ਜਿਹੇ ਲੋਕਾਂ ਦੇ ਖਿਲਾਫ? ਇੱਕ ਅਫਸਰ ਦੇ ਕੋਲੋਂ ਐਡਾ ਅੰਬਾਰ ਜਾਇਦਾਦ ਦਾ ਨਿਕਲਣਾ, ਉਹ ਕਿੱਥੇ ਲੈ ਕੇ ਜਾਣਾ ਪੈਸਾ ਇੰਨਾ? ਉਹ ਰਹਿਮ ਕਰੋ, ਪੰਜਾਬ ਦੀ ਧਰਤੀ ਤੇ ਰਹਿਮ ਕਰੋ, ਕਿੱਥੇ ਲੈ ਕੇ ਜਾਣਾ? ਜੇ ਸਾਡੇ ਵਰਗਿਆਂ ਨੇ ਕੁਝ ਨਹੀਂ ਬਣਾਇਆ, ਉਹ ਰੋਟੀ ਤਾਂ ਅਸੀਂ ਵੀ ਚੰਗੀ ਖਾਈ ਜਾਂਦੇ ਹਾਂ, ਨੌਕਰੀ ਅਸੀਂ ਵੀ ਕਰਕੇ ਆਏ ਹਾਂ, ਕਿੱਥੇ ਲੈ ਜਾਓਗੇ ਇੰਨਾ ਕੁਛ? ਹਿੱਕ ਤੇ ਰੱਖ ਕੇ ਲਿਜਾਣਾ। ਜਿਹੜੀ ਆ ਹੁਣ ਬੇਇੱਜ਼ਤੀ ਹੋ ਰਹੀ ਹੈ, ਹੁਣ ਜੱਜ ਨੇ ਵੀ ਅਦਾਲਤ ਵਿੱਚ, ਜੱਜ ਸਾਹਿਬ ਨੇ ਕਿਹਾ ਨਾ ਮੂੰਹ ਤੋਂ ਰੁਮਾਲ ਲਾਹੋ, ਤੁਹਾਡੀ ਜਿਹੜੀ ਕਰਤੂਤ ਆ ਉਹ ਦੁਨੀਆ ਦੇਖੇ। ਸ਼ਰਮ ਉਦੋਂ ਆਈ ਜਦੋਂ ਮੂੰਹ ਤੇ ਦਾੜ੍ਹੀ ਆ, ਸਿਰ ਤੇ ਪੱਗ ਹੈ। ਸਿੱਖ ਕੌਮ, ਸਿੱਖ ਇੰਨੇ ਕਰਪਟ ਹੋ ਜਾਣਗੇ, ਇੰਨੇ ਬੇਈਮਾਨ ਹੋ ਜਾਣਗੇ, ਬਾਬੇ ਨਾਨਕ ਨੇ ਕਦੇ ਸੋਚਿਆ ਨਹੀਂ ਹੋਣਾ ਵੀ ਇਹ ਇੰਨੇ ਗਰਕ ਜਾਣਗੇ ਇਹ ਲੋਕ। ਹੁਣ ਇੱਕ ਜਨਰਲ ਕੈਟਾਗਰੀ ਦੀ ਤੇ ਇਹ ਨਫ਼ਰਤ, ਇੱਕ ਗੁਬਾਰ ਖੜ੍ਹਾ ਕੀਤਾ ਜਾ ਰਿਹਾ। ਇਦੋਂ ਅਗਲਾ ਜਿਹੜਾ ਯੁੱਧ ਆ ਨਾ, ਜਿਹੜਾ ਅਗਲੀ ਨਸਲਕੁਸ਼ੀ ਆ, ਇਹ ਤੁਹਾਡੇ ਚ ਕਰਾਉਣੀ ਅਗਲੇ ਇਹਨਾਂ ਨੇ। ਬੋਲ ਰਹੇ ਆ ਨਾ ਜਿਹੜੇ ਆ ਸੰਤ ਸਿਪਾਹੀ ਵਾਲਾ ਇੱਕ ਹੋਰ ਆ, ਉਹਦੀ ਹਰੇਕ ਗੱਲ ਦੇ ਵਿੱਚੋਂ ਬਦਬੂ ਆਉਂਦੀ ਹੈ ਜੱਟਾਂ ਦੇ ਖਿਲਾਫ, ਔਰ ਇੰਨੀ ਕੁ ਨਫ਼ਰਤ ਇਹ ਲੋਕ ਪਾਲੀ ਬੈਠੇ ਆ। ਮੇਰਾ ਇੰਚਾਰਜ ਸੀ ਇੱਕ ਇੰਸਪੈਕਟਰ ਸੀ, ਕਿਤੇ ਰੇਡ ਕਰਨ ਚੱਲੇ, ਮੈਂ ਗੱਡੀ ਚਲਾਉਂਦਾ ਸੀ, ਉਹ ਮੇਰੇ ਨਾਲ ਬੈਠਾ। ਕਿਸੇ SHO ਨੇ ਕੁਝ ਐਸਸੀ ਭਾਈਚਾਰੇ ਦੇ ਲੋਕ ਰਾਉਂਡ ਅਪ ਕੀਤੇ ਕੋਈ ਸ਼ੱਕ ਦੇ ਬਿਨਾਹ ਤੇ, ਕੋਈ ਚੋਰੀ ਹੋਈ ਸੀ ਉਹਦੇ ਸਬੰਧ ਵਿੱਚ। ਉਹਨੂੰ ਜਿਹੜੇ ਫੜੇ ਸੀ ਉਹਨਾਂ ਦਾ ਕੋਈ ਰਿਸ਼ਤੇਦਾਰ ਉਸ ਸਾਡੇ ਜਿਹੜੇ ਇੰਸਪੈਕਟਰ ਨਾਲ ਮੈਂ ਸੀ ਉਹਨੂੰ ਫੋਨ ਕਰਦਾ, ਕਹਿੰਦੇ ਜੀ ਵੀ ਆਪਣੇ ਬੰਦੇ ਛਡਾਓ ਵੀ ਉੱਥੇ। ਹੁਣ ਜਿਹੜਾ SHO ਲੱਗਿਆ ਸੀ ਉਹ ਵੀ ਐਸਸੀ ਭਾਈਚਾਰੇ ਦਾ ਸੀ। ਮੇਰੇ ਵਾਲਾ ਇੰਸਪੈਕਟਰ ਜਿਹੜਾ ਮੇਰਾ ਇੰਚਾਰਜ ਸੀ ਉਹਨੂੰ ਫੋਨ ਕਰਦਾ SHO ਨੂੰ, ਕਹਿੰਦਾ ਕੋਈ ਬੰਦੇ ਫੜੇ ਹੋਣੇ ਤੂੰ? ਕਹਿੰਦਾ ਹਾਂਜੀ। ਕਹਿੰਦਾ ਯਾਰ ਛੱਡ ਉਹਨਾਂ ਨੂੰ, ਜੇ ਉਹਨਾਂ ਨੇ 4 ਦਿਨ ਆਪਣੇ ਸਿਰ ਤੇ ਬੜ੍ਹਕਾਂ ਨਹੀਂ ਮਾਰਨੀਆਂ। ਵੇਖੋ ਫੜੇ ਕ੍ਰਾਈਮ ਦੇ ਵਿੱਚ ਹੈ, ਕਹਿ ਕੀ ਰਿਹਾ ਇੰਸਪੈਕਟਰ, ਨਫ਼ਰਤ ਵੇਖੋ। ਉਹਨੇ ਜਿਹੜੀ ਗੱਲ ਕਹੀ, ਕਹਿੰਦਾ ਜੱਟ ਥੋੜ੍ਹੇ ਆ ਗਾਂਡ ਕੁੱਟਣ ਨੂੰ। ਮੈਂ ਗੱਡੀ ਰੋਕ ਲਈ, ਮੈਂ ਉਦੋਂ ਮੋਨਾ ਸੀ, ਮੈਨੂੰ ਤਾਂ ਤੈਨੂੰ ਕੀ ਤਕਲੀਫ ਹੋ ਗਈ, ਤੂੰ ਕਿਹੜਾ ਮੈਂ ਕਿਹਾ ਮੈਂ ਜੱਟ ਹਾਂ। ਫਿਰ ਮੈਂ ਉਦੋਂ ਬਾਅਦ ਮਨਜ਼ੂਰੀ ਲਈ ਸੀ ਆਪਦੇ ਨਾਂ ਦੇ ਨਾਲ SATPAL Singh GiLL ਲਿਖਣ ਦੀ, ਫਿਰ ਮੈਂ ਪੱਗ ਬੰਨ੍ਹਣ ਲੱਗਿਆ ਸੀ ਉਦੋਂ ਬਾਅਦ। ਇੰਨੀ ਨਫ਼ਰਤ, ਇਹ ਕੋਈ ਇੱਕ ਗੱਲ ਨਹੀਂ, ਬਥੇਰੀਆਂ ਮਹਿਕਮੇ 'ਚ ਪਈਆਂ, ਬਹੁਤ ਨਫ਼ਰਤ ਹੈ।
ਇੱਕ ਪੇਸ਼ ਨਹੀਂ ਜਾਂਦੀ। ਤੇ ਇਹ ਜਿੱਦਣ ਇਹ ਕੰਮ ਗੁਬਾਰ ਉੱਠਿਆ, ਇਦੋਂ ਅਗਲਾ ਇੱਕ ਕਾਨੂੰਨ ਆ ਰਿਹਾ ਜਿਹੜਾ ਤੁਹਾਡੇ ਵਾਸਤੇ ਬਹੁਤ ਮਾੜਾ। ਤੁਹਾਡੇ ਜਿਹਨਾਂ ਦੇ ਬੱਚੇ ਕੈਨੇਡਾ ਅਮਰੀਕਾ 'ਚ PR ਹੋ ਗਏ ਆ, ਉਹਨਾਂ ਦੀ ਇੱਥੋਂ ਦੀ ਸਾਰੀ ਜਿਹੜੀ ਹੈਗੀ ਆ ਖਤਮ ਕੀਤਾ ਜਾਊਗਾ, ਉਹਨਾਂ ਦਾ ਇੱਥੇ ਕੁਝ ਵੀ ਸਬੂਤ ਉਹਨਾਂ ਦਾ ਨਹੀਂ ਰਹਿਣ ਦਿੱਤਾ ਜਾਊਗਾ। ਜਿਸ ਦਿਨ ਤੁਹਾਨੂੰ ਕੁਝ ਹੋ ਗਿਆ, ਤੁਹਾਡੇ ਧੀਆਂ ਪੁੱਤ ਆ ਕੇ ਤੁਹਾਡੀ ਜਾਇਦਾਦ ਤੇ ਹੱਕ ਹੀ ਨਹੀਂ ਜਤਾ ਸਕਦੇ। ਇਹ ਤੁਹਾਡੇ ਨਾਲ ਇਦੋਂ ਅੱਗੇ ਹੋਣੀ ਹੈ, ਜਾਂ ਵੇਚਣੀ ਪਊਗੀ ਤੇ ਜਾਂ ਫਿਰ ਇਹਨਾਂ ਲੋਕਾਂ ਨੂੰ ਇਹ ਲਾਲਚ ਦਿੱਤੇ ਜਾਣਗੇ ਕਿ ਇਹ ਜ਼ਮੀਨਾਂ ਤੁਹਾਨੂੰ ਅਲਾਟ ਕੀਤੀਆਂ ਜਾਣਗੀਆਂ, ਤੁਹਾਨੂੰ ਇਹ ਹੀ ਮਾਰਨ ਲੱਗ ਜਾਣਗੇ। ਇੰਨੀ ਨਫ਼ਰਤ ਜਿਹੜੀ ਇਦੋਂ ਅੱਗੇ ਖੜੀ ਕੀਤੀ ਜਾ ਰਹੀ ਹੈ। ਕੁਝ ਵੀ ਬੋਲਣ ਤੋਂ ਪਹਿਲਾਂ ਜ਼ਰੂਰ ਸੋਚਿਆ ਕਰੋ ਵੀ ਅਸੀਂ ਜਿਹੜਾ ਸ਼ਬਦ ਬੋਲਣ ਲੱਗੇ ਆ ਇਹਦਾ ਨਤੀਜਾ ਕੀ ਨਿਕਲੂਗਾ। ਸਿਆਣੇ ਲੀਡਰ ਨੂੰ ਇਹ ਪਤਾ ਹੁੰਦਾ ਵੀ ਮੈਂ ਆਰੰਭ 'ਚ ਕੀ ਸ਼ਬਦ ਬੋਲਣੇ ਆ ਤੇ ਤਕਰੀਰ ਦੇ ਖਾਤਮੇ ਤੇ ਕਿਹੜੇ ਸ਼ਬਦ ਹੋਣੇ ਚਾਹੀਦੇ। ਉਹ ਹੁੰਦਾ ਸਫਲ ਲੀਡਰ। ਹੁਣ ਹੰਕਾਰ ਇਹਨਾਂ ਲੋਕਾਂ 'ਚ ਕਿੰਨਾ ਹੈ। ਫਰੀਦਕੋਟ ਦੀ ਘਟਨਾ ਰਾਜੇ ਵੜਿੰਗ ਦੇ ਨਾਲ ਜੁੜੀ ਹੋਈ ਸੀ, ਜਿਹੜੇ ਇੱਕ ਵਪਾਰੀ ਨੇ ਆਪਣੇ ਬੱਚਿਆਂ ਤੱਕ ਮਾਰ ਦਿੱਤੇ ਸੀ, ਇਹ ਤੋਂ ਦੁਖੀ ਹੋਏ ਨੇ। ਕੋਈ ਨਹੀਂ ਬੋਲਿਆ, ਡਰਦੇ ਮਾਰੇ ਲੋਕ ਨੀਵੀਆਂ ਪਾ ਕੇ ਬੈਠੇ। ਮੈਂ ਮੱਖੂ ਮੇਰੀ ਪੋਸਟਿੰਗ ਦੇ ਦੌਰਾਨ ਇਹਦੇ ਨਾਲ ਇੱਕ ਗੱਡੀ ਆ ਕੇ ਖੜ ਜਾਂਦੀ ਆ। ਇਹ ਅੰਮ੍ਰਿਤਸਰ ਉਤਰਿਆ ਸੀ ਏਅਰਪੋਰਟ ਤੇ, ਇਹਨੇ ਜੀਰੇ MLA ਦੇ ਘਰੇ ਆਉਣਾ ਸੀ। ਮੈਨੂੰ ਦਫ਼ਤਰੋਂ ਸਾਡੇ ਹੁਕਮ ਆਉਂਦਾ ਵੀ ਉੱਥੇ ਇਹਨਾਂ ਨੂੰ ਛੱਡ ਕੇ ਜਾਇਓ। ਧੁੰਦ ਬਹੁਤ ਜ਼ਿਆਦਾ ਸੀ ਉਸ ਦਿਨ, ਫਾਟਕ ਲੱਗੇ ਹੋਏ ਸੀ, ਰਾਤ ਦਾ 1:30 ਦਾ ਟਾਈਮ ਸੀ। ਮੈਂ ਫਾਟਕਾਂ ਦੇ ਇੱਧਰਲੇ ਪਾਸੇ ਜੀਰਾ ਸਾਈਡ ਨੂੰ ਖੜਾ ਸੀ, ਇਹਨਾਂ ਦੀ ਗੱਡੀ ਅੰਮ੍ਰਿਤਸਰ ਸਾਈਡ ਨੂੰ ਖੜੀ ਸੀ। ਉਹ ਗੱਲ ਮੈਂ ਤੁਹਾਨੂੰ ਉਦੋਂ ਵੀ ਦੱਸੀ ਆ। ਇਹਦੇ ਨਾਲ ਇੱਕ ਗੱਡੀ ਆ ਕੇ ਖੜ ਜਾਂਦੀ ਆ। ਉਹਨਾਂ ਦਾ ਡੈਸ਼ਬੋਰਡ ਦੇ ਉੱਤੇ ਪਿਸਟਲ ਰੱਖਿਆ ਹੋਇਆ ਸੀ ਮੁੰਡਿਆਂ ਦਾ। ਉਹ ਮੁੰਡੇ ਸਾਡੇ ਮੁਲਾਜ਼ਮ ਸੀ ਪੁਲਿਸ ਦੇ ਕੁਛ, ਉਹਨਾਂ ਨਾਲ ਇੱਕ ਮੁੰਡਾ ਪ੍ਰਾਈਵੇਟ ਕਿਸੇ ਬੈਂਕ ਦਾ ਮੇਰੇ ਖਿਆਲ ਮੁਲਾਜ਼ਮ ਸੀ। ਇਹਨੇ ਮੈਨੂੰ ਬੁਲਾਇਆ, ਮੈਨੂੰ ਆਂਦਾ ਵੀ ਇਹ ਮੈਨੂੰ ਆਂਦਾ ਵੀ ਮੇਰੇ ਤੇ ਮਾਰਨ ਨੂੰ ਮੇਰੇ ਮਗਰੇ ਲੱਗੇ ਸੀ। ਚਲੋ ਮੈਂ ਉਹ ਮੁੰਡਿਆਂ ਨੂੰ ਪੁੱਛਿਆ, ਉਹ ਕਹਿੰਦੇ ਜੀ ਅਸੀਂ ਤਾਂ ਪੈਲਸ ਤੋਂ ਆਏ ਆ। ਮੈਂ ਕੀ ਕੰਮ ਕਰਦੇ ਹੋ? ਕਹਿੰਦੇ ਜੀ ਮੈਂ ਮੁਲਾਜ਼ਮ ਆ, ਮੈਂ ਉੱਥੇ QRT ਦੇ ਵਿੱਚ ਹਾਂ ਫਿਰੋਜ਼ਪੁਰ। ਤੇ ਮੈਂ ਕਿਹਾ ਪਿਸਟਲ? ਕਹਿੰਦਾ ਲਾਇਸੈਂਸ ਹੀ। ਮੈਂ ਲਾਇਸੈਂਸ ਚੈੱਕ ਕਰ ਲਿਆ ਉਹਦਾ। ਇਹਨੂੰ ਮੈਂ ਆ ਕੇ ਦੱਸਿਆ, ਮੈਂ ਕਿਹਾ ਜੀ ਵੜਿੰਗ ਸਾਹਿਬ ਉਹ ਮੁਲਾਜ਼ਮ ਆ ਪੁਲਿਸ ਦੇ ਮੁੰਡਾ, ਤੇ ਰਾਤ ਦਾ ਟਾਈਮ ਆ, ਚਲੋ ਆਪਦੀ ਵੈਪਨ ਦਾ ਲਾਇਸੈਂਸ ਹੀ ਆ ਆਪਦੀ ਹਿਫਾਜ਼ਤ ਵਾਸਤੇ। ਉਹਨੇ ਇਹਨੂੰ ਦੇਖ ਕੇ ਤੇ ਗੱਡੀ ਥੋੜੀ ਜਿਹੀ ਪਿੱਛੇ ਵੀ ਕਰ ਲਈ। ਇਹ ਮੈਨੂੰ ਕਹਿੰਦਾ ਮੈਂ ਤੇ ਇੱਥੋਂ ਇਹ ਸੁਣਨ ਨੂੰ ਥੋੜੀ ਤੈਨੂੰ ਆਵਾਜ਼ ਮਾਰੀ ਆ। ਇਹਦੀ ਲਿਜਾ ਕੇ ਆਂਦਾ ਥਾਣੇ ਕੁੱਟ ਤੇ ਪਰਚਾ ਦੇ ਤੇ ਰੋਲ ਦੇ, ਕਹਿੰਦਾ ਇਹਨੂੰ। ਇਹ ਰਾਜੇ ਵੜਿੰਗ ਦੇ ਸ਼ਬਦ ਸੀ। ਮੈਂ ਜੀ ਮੈਂ ਨਹੀਂ ਇਹ ਕੰਮ ਕਰ ਸਕਦਾ। ਇਹਨੇ SSP ਸਾਹਿਬ ਨੂੰ ਫੋਨ ਕੀਤਾ। ਸਾਹਿਬ ਮੈਨੂੰ ਕਹਿੰਦੇ ਕੀ ਗੱਲ ਹੋ ਗਈ ਅੱਧੀ ਰਾਤ? ਮੈਂ ਕਿਹਾ ਜੀ ਆਹ ਗੱਲ ਆ, ਝੂਠਾ ਪਰਚਾ ਦੇਣ ਨੂੰ ਕਹਿੰਦਾ। ਇਹ ਤੋਂ ਬਰਦਾਸ਼ਤ ਨਹੀਂ ਹੋਇਆ ਵੀ ਮੇਰੇ ਬਰਾਬਰ ਇੱਕ ਸਿਪਾਹੀ ਮੁੰਡੇ ਨੇ, ਮੁਲਾਜ਼ਮ ਨੇ ਗੱਡੀ ਖੜੀ ਕਰਤੀ ਲਿਆ ਕੇ।
ਐਡੇ ਝੂਠੇ ਲੋਕ ਨੇ ਇਹ। ਮੈਂ ਇਹਨੂੰ ਕਿਹਾ, ਮੈਂ ਕਿਹਾ, ਰਾਜਾ ਜੀ, ਮੈਂ ਤਾਂ ਤੁਹਾਨੂੰ ਬੜੇ ਨੌਜਵਾਨ ਸਮਝਦਾ ਸੀ ਵੀ ਬੜੀ ਵੱਡੀ ਸੋਚ ਦੇ ਮਾਲਕ ਹੋ, ਤੁਹਾਨੂੰ ਬੜੀ ਸ਼ੋਹਰਤ ਦੌਲਤ ਮਿਲੀ, ਰੱਬ ਪਰਮਾਤਮਾ ਵੱਲੋਂ ਬਖਸ਼ੀ ਤੁਹਾਨੂੰ, ਪਰ ਤੁਹਾਡੀ ਇੰਨੀ ਛੋਟੀ ਸੋਚ ਹੈ। ਮੈਂ ਅੜ ਗਿਆ, ਮੈਂ ਕਿਹਾ ਮੈਂ ਨਹੀਂ ਪਰਚਾ ਦੇਣਾ, ਜਿੰਨਾ ਮਰਜ਼ੀ ਜ਼ੋਰ ਲਾ ਲਾ। ਉੱਥੇ ਮੁੜ ਕੇ ਸਾਡੇ ਵਾਲੇ ਐਮਐਲਏ ਸਾਹਿਬ ਵੀ ਆ ਗਏ। ਇਹਨੇ ਫਿਰ ਕੋਈ ਜਲੀਲ ਕੀਤਾ ਉਹ ਪਰਿਵਾਰ ਇਹਨਾਂ ਨੇ 6-7 ਦਿਨ। ਮੈਂ ਉਹ ਮੁੰਡਾ ਤੋਰਤਾ ਉੱਥੋਂ, ਮੈਂ ਜਾ ਭਾਈ ਤੂੰ ਜਾਵੜਾ, ਮੈਨੂੰ ਪਤਾ ਸੀ ਕੋਈ ਵਿਆਹ ਤੋਂ ਆਏ ਅਗਲੇ ਮੁੜ ਕੇ ਮੁਲਾਹਜ਼ਾ ਕਰਾਉਣਾ ਪੈ ਗਿਆ, ਅਗਲਾ ਆਪਦੇ ਪਰਿਵਾਰ 'ਚ ਬੈਠਾ। ਇੰਨੀ ਸੜੀ ਹੋਈ ਸੋਚ ਇਹਨਾਂ ਲੋਕਾਂ ਦੀ ਆ, ਇਹਨਾਂ ਨੂੰ ਚੁਣਦੇ ਅਸੀਂ। ਹੁਣ ਜੇ ਹੁਣ ਬੋਲਿਆ ਤੇ ਹੁਣ ਤਕਲੀਫ ਹੋਈ ਕਿ ਨਹੀਂ ਸਾਰਿਆਂ ਨੂੰ? ਮੈਂ ਕਹਿੰਦਾ ਮੇਰੇ ਤੋਂ ਰੱਬ ਨੇ ਚੰਗਾ ਕੰਮ ਕਰਾ ਲਿਆ, ਮੈਂ ਇਹਦੇ ਕਹਿਣ ਤੇ ਜਿਹੜਾ ਪਰਚਾ ਨਹੀਂ ਉਹਨਾਂ ਮੁੰਡਿਆਂ ਤੇ ਦਿੱਤਾ। ਆਪਦੇ ਵਾਰੀ ਮੁੜ ਕੇ ਜਦੋਂ ਇਹ ਆਸ਼ੂ ਤੇ ਕੀ ਕਰਦਾ ਸੀ ਉੱਥੇ, ਉਦੋਂ ਮੈਂ ਗਿਆ ਸੀ, ਮੈਂ ਕਿਹਾ ਆਪਦਾ ਭੁੱਲ ਗਿਆ, ਜਦੇ ਆਪ ਕਹਿੰਦਾ ਸੀਗਾ ਗੱਡੀ ਬਰਾਬਰ ਖੜੀ ਕਰਨ ਤੇ ਪਰਚਾ ਦੇ, ਸਮਗਲਰ ਇਹਦੇ ਘਰੇ ਰਹਿੰਦੇ ਰਹੇ ਆ ਕੇ। ਮੈਨੂੰ ਮੌਕਾ ਤਾਂ ਦੇਵੇ ਕਦੇ ਸੀਐਮ ਪੰਜਾਬ ਦਾ, ਮੈਂ ਦੱਸਾਂ ਕੁਛ ਜਾ ਜਾ ਕੇ ਉਹਨੂੰ ਵੀ ਕੀ ਕੁਛ ਸਾਡੇ ਕੋਲ ਤਾਂ ਔਨ ਰਿਕਾਰਡ ਪਈਆਂ ਚੀਜ਼ਾਂ। ਹੁਣ 2.5 ਦਰਜਨ ਦੇ ਕਰੀਬ ਅਫਸਰ ਇਸ ਵਲੇਟੇ 'ਚ ਆਏ ਆ, ਤੇ ਕੀ ਗੱਲ ਸਰਕਾਰ ਨੂੰ ਇਹ ਨਹੀਂ ਪਤਾ ਕਿਹਨੇ ਕਿਹਨੇ ਪਿੱਛੇ ਕੀ ਕੀ ਕੀਤਾ? ਸਭ ਪਤਾ, ਪਰ ਕਰੂਗਾ ਕੌਣ? ਸਭ ਇਸ ਹਮਾਮ 'ਚ ਨੰਗੇ ਨੇ। ਪੰਜਾਬ ਦੇ ਲੋਕੋ, ਤੁਹਾਨੂੰ ਕੁਝ ਜਾਗਣਾ ਪਊਗਾ। ਹੁਣ ਅੱਜ ਧਰਮੀਆਂ ਫੌਜੀਆਂ ਦਾ ਹੇਜ ਜਾਗਿਆ ਹੋਇਆ ਇੱਕ ਪਾਰਟੀ ਨੂੰ, ਤੇ ਧਰਮੀ ਫੌਜੀ ਰੋਲੇ ਕੀ ਨੇ? ਜਦੋਂ ਆਪਦੀਆਂ ਵੋਟਾਂ ਲੈਣੀਆਂ, ਆਪਦੇ ਇਲੈਕਸ਼ਨ 'ਚ ਆਪਦਾ ਪਰਿਵਾਰ ਦਾ ਮੈਂਬਰ ਜਿਤਾਉਣਾ। 2014 ਦੇ ਵਿੱਚ ਇੱਕ ਜਲੰਧਰ ਪੈਟਰੋਲ ਪੰਪ ਦੀ ਅਲਾਟਮੈਂਟ ਹੋਈ ਸੀ। ਕਿਹਨੂੰ ਹੋਈ ਸੀ? ਸੌਦਾ ਸਾਧ ਦੇ ਜਵਾਈ ਨੂੰ, ਕਾਲੀਆ ਕਲੋਨੀ। ਜਾ ਕੇ ਕਢਾ ਲਓ ਰਿਕਾਰਡ ਅੱਜ ਵੀ। ਉਹ 2014 ਬੀਬਾ ਹਰਸਿਮਰਤ ਕੌਰ ਦੀਆਂ ਵੋਟਾਂ ਲੈਣ ਦੀ ਖਾਤਰ ਪ੍ਰੇਮੀਆਂ ਦੀਆਂ ਪੈਟਰੋਲ ਪੰਪ ਦਿੱਤਾ ਗਿਆ ਸੀ। ਜਾਓ ਕਢਾਓ ਰਿਕਾਰਡ, ਜੇ ਝੂਠ ਹੋਵੇ ਜਿੱਥੇ ਮਰਜ਼ੀ ਖੜੇ ਕਰ ਲਿਓ। ਅੱਜ ਇੱਕ ਬੰਦਾ ਗੋਲਕਾਂ ਤੇ ਬੋਲ ਰਿਹਾ ਸੀ, ਮੁੱਖ ਮੰਤਰੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ ਨਿਸ਼ਾਨਾ ਬਣਾ ਕੇ ਗੱਲ ਕਰ ਰਿਹਾ ਸੀ। ਮੈਂ ਕਹਿੰਦਾ ਵੀ ਗੋਲਕ ਦੇ ਉੱਤੇ ਲਿਖਿਆ ਹੁੰਦਾ ਸੀ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਕਿਸੇ ਇੱਕ ਵੀ ਗਰੀਬ ਦੇ ਕਦੇ ਕੰਮ ਆਈ ਹੋਵੇ ਗੁਰੂ, ਉਹ ਗੋਲਕ ਦੱਸ ਦਿਓ। ਪੁਜਾਰੀ ਲਾਣੇ ਨੇ ਸਾਨੂੰ ਖਤਮ ਕਰਤਾ ਇਹਨਾਂ ਗੋਲਕਾਂ ਦੇ ਕਰਕੇ। ਅੱਜ ਗੋਲਕਾਂ ਚੁਕਾ ਦਿਓ, ਕੋਈ ਗੁਰਦੁਆਰੇ ਦਾ ਮੈਂਬਰ ਬਣਨ ਨੂੰ ਵੀ ਤਿਆਰ ਹੋ ਗਿਆ ਤਾਂ ਕਹਿ ਦਿਓ।
ਹਾਂ, ਗੋਲਕਾਂ ਚੋਂ 90-90 ਲੱਖ ਦੇ ਇਸ਼ਤਿਹਾਰ ਜ਼ਰੂਰ ਵਰਤੇ ਗਏ, ਮੁਆਫੀ ਦਿੱਤੀ ਗਈ ਸੌਦਾ ਸਾਧ ਨੂੰ, ਉਹਨੂੰ ਜਸਟੀਫਾਈ ਕਰਨ ਵਾਸਤੇ, ਉਹਨਾਂ ਚੀਜ਼ਾਂ ਵਾਸਤੇ ਗੋਲਕ ਜ਼ਰੂਰ ਵਰਤੀ ਗਈ। SGPC ਮੈਂਬਰਾਂ ਦੇ ਖਾਤਿਆਂ ਦੇ ਵਿੱਚ ਪੈਸੇ ਉੱਥੋਂ ਗੋਲਕ ਚੋਂ ਕੱਢੇ ਤੇ ਇਲੈਕਸ਼ਨ ਦੇ ਦੌਰਾਨ ਜਦੋਂ BJP ਨਾਲ ਸਾਂਝ ਸੀ, ਕਿੱਥੇ ਲਾਏ ਗਏ, ਕਢਾ ਲਓ, ਰਿਕਾਰਡ ਪਿਆ ਸਾਰਾ। ਉਹਨਾਂ ਕੰਮਾਂ ਵਾਸਤੇ ਗੁਰੂ ਦੀ ਗੋਲਕ ਨਹੀਂ ਹੈ। ਫਿਰ ਇਹੋ ਜਿਹੀ ਗੋਲਕ ਤੋਂ ਅਸੀਂ ਕਰਨਾ ਕੀ ਹੈ ਜੇ ਕਿਸੇ ਗੋਲਕ ਗਰੀਬ ਦੇ ਕੰਮ ਨਹੀਂ ਆ ਸਕਦੀ, ਕਿਸੇ ਲੋੜਵੰਦ ਦੇ ਕੰਮ ਨਹੀਂ ਆ ਸਕਦੀ? ਕਿ ਕੋਈ ਸਿੱਖ ਨੂੰ ਮਾਣ ਹੈਗਾ ਜਾ ਕੇ ਉਹ ਗੋਲਕ ਦੇ ਵਿੱਚੋਂ ਆਪਦੀ ਲੋੜਵੰਦ ਲੋੜ ਦੇ ਅਨੁਸਾਰ ਉੱਥੋਂ ਜਿੰਦਰਾ ਖੁਲ੍ਹਾ ਕੇ ਪੈਸੇ ਲੈ ਲੇ? ਆ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਜਾਂਦੀ ਹੈ, ਉਹ ਕਿਸੇ ਲੋੜਵੰਦ ਨੇ ਕੋਈ 100 ਕੁ ਰੁਪਈਆ ਉੱਥੋਂ ਚੱਕ ਲਿਆ, 200, ਤੇ ਉਹ ਮਾਰੀ ਗਏ ਉੱਥੋਂ ਦੇ ਗੁਰਦੁਆਰੇ ਦੇ ਪ੍ਰਬੰਧਕ। ਉਹਦੀ ਵੀਡੀਓ ਵਾਇਰਲ ਕੀਤੀ ਹੈ। ਉਹਨੇ ਆਪਦੇ ਪਿਓ ਤੋਂ ਚੱਕੇ, ਆਪਦੇ ਗੋਲਕ ਤੋਂ। ਤੁਸੀਂ ਮੱਥਾ ਟੇਕਤਾ, ਉਹਨੂੰ ਲੋੜ ਸੀ, ਉਹਨੇ ਚੱਕ ਲਏ। ਇਹ ਹਾਲਾਤ ਨੇ ਸਾਡੇ। ਤੇ ਇੱਕ ਬਿਆਨ ਸਾਡੇ IG Dhillon ਸਾਹਿਬ ਦਾ ਆਇਆ ਸੀ, ਕਹਿੰਦੇ ਵੀ ਮੈਂ ਪੰਜਾਬ ਦੀ ਧਰਤੀ ਤੇ ਪੋਸਤ ਤੇ ਅਫੀਮ ਦੀ ਖੇਤੀ ਨਹੀਂ ਹੋਣ ਦੇਵਾਂਗਾ। ਢਿੱਲੋਂ ਸਾਹਿਬ, ਚੁੱਪ ਰਹੋ, ਚੰਗੇ ਰਹੋਗੇ। ਚੁੱਪ ਦੇ ਵਿੱਚ ਬਹੁਤ ਕੁਝ ਹੁੰਦਾ। ਤੁਸੀਂ ਨਵੇਂ ਨਵੇਂ ਲੀਡਰ ਬਣੇ ਹੋ ਤੇ ਆਪਦਾ ਭੁੱਲ ਗਏ ਹੋ ਤੁਸੀਂ। ਮੈਂ ਦੱਸ ਦਿੰਦਾ ਨਾਂ ਦੋ ਬੰਦਿਆਂ ਦੇ, ਕਰਾ ਲਓ ਇੰਟਰੋਗੇਸ਼ਨ। ਜੇ ਪਹਿਲਾ ਨਾਂ ਤੁਹਾਡਾ ਹੀ ਨਾ ਲਵੇ ਤਾਂ ਬੰਦਾ ਮੈਨੂੰ ਕਹਿ ਦਿਓ, ਸਮਗਲਰ ਬੰਦਾ ਹੈ, ਮੈਂ ਦੇ ਦਿੰਦਾ ਨਾਂ ਲਿਖ ਕੇ, ਕਰਾ ਲਓ ਇੰਟਰੋਗੇਟ। ਕੀਤਾ ਹੀ ਸੀ ਫਿਰੋਜ਼ਪੁਰ ਲਿਆ ਕੇ, ਤੇ ਪਹਿਲੇ, ਦੂਜੇ, ਤੀਜੇ ਨੰਬਰ ਤੇ ਨਾਂ ਤੁਹਾਡਾ ਆਇਆ ਸੀ। ਕੀ ਕਰੋਗੇ ਤੁਸੀਂ ਪੰਜਾਬ ਦੀ ਖਾਤਰ? ਕੀ ਕੀਤਾ ਤੁਸੀਂ ਹੁਣ ਤੱਕ, ਦੱਸੋ? ਮੈਂ ਤਾਂ ਕਹਿੰਦਾ ਵੀ ਹੁਣ ਜੇ ਇਹ ਬੰਦਾ ਆ ਫੜਿਆ ਜਿਹੜਾ ਕ੍ਰਿਸ਼ਨੂ ਆ, ਤੇ ਕਿਤੇ ਨਾਲ CBI ਨੂੰ ਕੇਸ ਦੇ ਦੇਵੇ ਮਾਨਯੋਗ ਅਦਾਲਤ, ਅਮਨ ਸਕੌਡੇ ਵਾਲਾ। ਕਿਹਦੀਆਂ ਕਿਹਦੀਆਂ ਵੀਡੀਓ ਉਹਦੇ ਫੋਨਾਂ 'ਚ ਸੀ, ਕਿਹੜੀਆਂ ਕਿਹੜੀਆਂ ਲੇਡੀ ਅਫਸਰਾਂ, ਡਾਕਟਰਾਂ, ਕਿੱਥੋਂ ਕੀ ਕੁਛ ਸੀ ਉਹ। ਇਸੇ ਕਰਕੇ ਚੁੱਪ ਹੋਇਆ, ਕੰਮ ਠੱਪ ਹੋਇਆ। ਦੇ ਦਿਓ CBI ਨੂੰ ਜਾਂਚ, ਉਹ ਵੀ ਦੇਖ ਲਓ ਕੀ ਕੁਛ ਨਿਕਲਦਾ। ਹਾਂ, ਕਰਨ ਵਾਲੇ ਅਫਸਰ ਇਮਾਨਦਾਰ ਹੋਣ। ਉਦੋਂ ਸਰਦਾਰ ਕੁਲਦੀਪ ਸਿੰਘ ਚਾਹਲ ਕੁਛ ਕਰਨਾ ਚਾਹੁੰਦੇ ਸੀ, ਪਰ ਉਹਨਾਂ ਦੇ ਹੱਥ ਬੰਨ੍ਹਤੇ। ਇਸ ਕਰਕੇ ਪੰਜਾਬ ਨੂੰ ਬਚਾਉਣਾ ਤੇ ਨੰਗੇ ਧੜ ਹੋ ਕੇ ਲੜਨਾ ਪਊਗਾ। ਕੁਝ ਨੌਜਵਾਨ ਵੀਰਾਂ ਦੇ ਕਮੈਂਟ ਆਏ ਸੀ, ਮੈਂ ਕਿਹਾ ਸੀ ਵੀ ਪੜ੍ਹੋ, ਪੜ੍ਹ ਲਿਖ ਕੇ ਆਪਣੇ ਹੱਕਾਂ ਤੇ ਟੇਬਲ ਟਾਕ ਤੇ ਬਹਿ ਕੇ ਗੱਲ ਕਰਨ ਜੋਗੇ ਬਣੋ। ਉਹਨਾਂ ਨੇ ਕਿਹਾ ਜੀ ਅਸੀਂ ਤਾਂ ਸਿਰ ਦਿੱਤਿਆਂ ਬਿਨਾਂ। ਦੇ ਦਿਓ ਭਾਈ, ਜਿਹਦਾ ਜੀ ਕਰਦਾ, ਮੈਂ ਕਿਹਨੂੰ ਰੋਕਦਾ? ਮੈਂ ਤਾਂ ਕਿਸੇ ਨੂੰ ਨਹੀਂ ਰੋਕਿਆ। ਇੱਥੇ ਫਿਰ ਇਹੋ ਜਿਹੇ ਗੈਂਗਸਟਰ ਬੈਠੇ ਆ ਜਿਨ੍ਹਾਂ ਦੀਆਂ ਮਾਵਾਂ ਆ ਕੇ ਪੁੱਛਦੀਆਂ ਸੀ, ਹੁਣ ਆਪਦੀ ਇੱਜ਼ਤ ਬਚਾਈਏ ਕਿ ਤੇਰੀ ਜਾਨ ਬਚਾਈਏ?
ਇਹ ਬਦਮਾਸ਼ੀਆਂ ਕਰਨੀਆਂ ਨਾ ਜਿਹੜੇ ਤੁਸੀਂ ਕਹਿੰਦੇ ਇਹ ਗੱਲਾਂ ਕਰਦੇ ਹੋ ਵੀ ਇਹ ਖਣੀ ਬੜਾ ਸੌਖਾ ਤੇ ਬੜੀ ਆਹ ਮੁੱਛ ਹੈ, ਭਲੇ ਘਰ ਦੀ ਉਹ ਕੁੜੀ ਜਦੋਂ ਜਾ ਕੇ ਕਚਹਿਰੀਆਂ ਦੇ ਫੱਟਿਆਂ ਤੇ ਬਹਿੰਦੀਆਂ ਨਾ ਤੇ ਥਾਣਿਆਂ ਦੀਆਂ ਹਵਾਲਾਤਾਂ ਮੂਹਰੇ ਖੜ੍ਹ ਕੇ ਮੁਲਾਕਾਤ ਕਰਨ ਆਉਂਦੀਆਂ, ਜਿਹੜੀਆਂ ਕੁੜੀਆਂ ਬੁੜੀਆਂ ਕਦੇ ਘਰੋਂ ਬਾਹਰ ਨਹੀਂ ਨਿਕਲੀਆਂ ਹੁੰਦੀਆਂ ਤੇ ਨੀਵੀਂ ਨਹੀਂ ਚੱਕਦੀਆਂ ਪਰਾਇਆ ਮਰਦ ਵੇਖ ਕੇ, ਤੇ ਤੀਜੀ ਚੌਥੀ ਪੇਸ਼ੀ ਤੇ ਗੱਲਾਂ ਪੜਕ ਪੜਕ ਮਾਰਦੀਆਂ ਹੁੰਦੀਆਂ ਆਪ, ਇੱਜ਼ਤਾਂ ਰੁਲ ਜਾਂਦੀਆਂ ਉੱਥੇ। ਇੰਨਾ ਸੱਚ ਕਿਸੇ ਨੇ ਬੋਲਣਾ ਨਹੀਂ, ਤੇ ਜੇ ਮੈਂ ਸੁਣਾਉਣ ਲੱਗ ਗਿਆ ਸੁਣਨਾ ਔਖਾ ਹੋ ਜੂ। ਕਿਵੇਂ ਆਪਦੀਆਂ ਮਾਵਾਂ ਭੈਣਾਂ ਪੇਸ਼ ਕਰਨ ਤੱਕ ਗਏ ਲੋਕ। ਇੱਕ ਆ ਪਿੱਛੇ ਜੇ ਬਹੁਤ ਬੋਲਦਾ ਸੀ, ਬੜੀਆਂ ਉਹਨੇ ਗੱਲਾਂ ਕੀਤੀਆਂ ਬਹਿ ਬਹਿ ਕੇ, ਸਮਗਲਿੰਗ ਦੇ ਕੇਸ ਚੋਂ ਬਰੀ ਹੋ ਗਿਆ, ਬੜਾ ਵੱਡਾ ਮਾਰਕਾ ਮਾਰਿਆ ਉਹਨੇ। ਤੇ ਉਹਨੂੰ ਪੁੱਛਿਓਗਾ ਜਦੋਂ KPS Gill ਦੇ ਇੱਕ ਕੁੜੀ ਪੇਸ਼ ਹੋ ਕੇ ਆਉਂਦੀ ਸੀ ਤੇ ਰਾਹ 'ਚ ਐਕਸੀਡੈਂਟ ਹੋ ਗਿਆ ਸੀ, ਤੇ ਇੱਕ ਬੜਾ ਅਫਸਰ ਆ ਬੀਬਾ ਰਾਣਾ ਇਸ ਵੇਲੇ, ਉਹ ਲੈ ਕੇ ਗਿਆ ਸੀ ਤੇ ਲੈ ਕੇ ਆਉਂਦਾ ਸੀ ਤੇ ਕੁੜੀ ਮਰ ਗਈ ਸੀ ਰਾਹ 'ਚ। ਜੇ ਤੁਸੀਂ ਕਮੈਂਟਾਂ ਵਿੱਚ ਦੱਸਿਓ, ਫਿਰ ਅਗਲੀ ਵੀਡੀਓ 'ਚ ਮੈਂ ਦੱਸ ਦੂੰਗਾ ਸਾਰਾ ਕੁਝ, ਮੂੰਹ ਲੁਕਾਉਣੇ ਔਖੇ ਹੋ ਜਾਣਗੇ। ਦਿਓ ਆਗਿਆ, ਅਗਲੀ ਵੀਡੀਓ ਲੈ ਕੇ ਛੇਤੀ ਤੁਹਾਡੇ 'ਚ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।